ਆ ਗਿਆ ਇੱਥੇ ਧਰਮੀ ਬੈਠਦੇ ਨੇ ਮਹਾਰਾਜਾ ਪ੍ਰਕਾਸ਼ ਹੈ ਕਿੱਥੇ ਗਏ ਉਹ ਕੀ ਦਵਾਂਗੇ ਅਗਨੇ ਵਿੱਚ ਦਸਰਾਂ ਨੂੰ ਜਵਾਬ ਅਸੀਂ ਅਸੀਂ ਉਸ ਸਾਊਥ ਦੇ ਮੈਂਬਰ ਜਿੱਤੇ ਸਿੰਘ ਸਾਹਿਬਾ ਨੂੰ ਬੇਵਕਤੀਤਾ ਗਿਆ ਇਹਨਾਂ ਨੇ ਬੇਵਕਤੀ ਕੀਤੀ ਹੈ ਇਹ ਗੁਰੂ ਦੇ ਬੰਦੇ ਨਹੀਂ ਰਹੇ ਬੰਦਿਆਂ ਦੇ ਬੰਦੇ ਬਣ ਗਏ ਅੱਜ ਕਹਿੰਦੇ ਨੇ ਮਹਾਰਾਜ ਜੀ ਜੀ ਅਸੀਂ ਪਾਸ ਕੀਤਾ ਵੀ ਵਿਧੀ ਵਿਧਾਨ ਬਣਾਵਾਂਗੇ 2001 ਚ ਵੀ ਮਹਾਰਾਜਾ ਪ੍ਰਕਾਸ਼ ਸੀ ਉਦੋਂ ਵੀ ਵਿਧੀ ਵਿਧਾਨ ਦੀ ਮਤਾ ਪਾਸ ਹੋਇਆ ਸੀ ਹੁਣ ਤੱਕ ਕਿਉਂ ਨਹੀਂ ਲਾਗੂ ਹੋਇਆ 2015 ਚ ਮੱਕੜ ਸਾਹਿਬ ਇਸ ਕਮੇਟੀ ਬਣੀ ਦੀ ਸਿੰਘ ਸਾਹਿਬਾਂ ਦਾ ਵਿਧਿ ਪ੍ਰਧਾਨ ਬਣਾਉਣ ਲਈ ਇੱਕ ਮੀਟਿੰਗ ਹੋਈ ਉਹ ਕਿੱਥੇ ਆ ਉਹਦਾ ਕੋਈ ਸਵਾਲ ਜਵਾਬ ਨਹੀਂ ਇਹ ਮਿੱਟੀ ਗੋਗੂਆਂ ਤੋਂ ਝਾੜਦੇ ਨੇ ਇਹ ਕੌਮ ਨੂੰ ਗਮਰਾਹ ਕਰਦੇ ਨੇ ਇਹ ਇਹ ਸਾਡੇ ਸਿੰਘ ਸਾਹਿਬਾਂ ਦੀ ਬੇਇੱਜ਼ਤੀ ਕਰਕੇ ਹੁਣ ਕੌਣ ਫੈਸਲਾ ਕਰੂ ਆਰਐਸ ਦਾ ਏਜੰਟ ਕੌਣ ਆ ਜਿਹੜਾ ਤਖਤਾਂ ਦੀ ਮਰਿਆਦਾ ਮਾਨ ਮਰਿਆਦਾ ਘਟਾ ਰਿਹਾ ਹੈ ਖੇਸ ਪਚਾ ਰਿਹਾ ਉਹ ਆਰਐਸ ਦਾ ਏਜੰਟ ਹੈ ਜਿਹੜਾ ਤਖਤਾਂ ਨਾਲ ਖੜਾ ਉਹ ਆਰਐਸ ਦਾ ਏਜੰਟ ਹੈ ਐਡਾ ਵੱਡਾ ਇਹ ਮੁੱਦਾ ਸ਼੍ਰੋਮਣੀ ਕਮੇਟੀ ਬਣੀ ਕਾਦੇ ਵਾਸਤੇ ਸੀ 42 ਮੈਂਬਰਾਂ ਨੇ ਲਿਖ ਕੇ ਮਤਾ ਭੇਜਿਆ ਪਰ ਉਹ ਸੁਣਨ ਨੂੰ ਤਿਆਰ ਨਹੀਂ ਮਤੇ ਤੇ ਵਿਚਾਰ ਕਰਨ ਨੂੰ ਤਿਆਰ ਨਹੀਂ ਹੈਗਾ ਕਾਦੇ ਲਈ ਬਣੀ ਸੀ ਸ਼੍ਰੋਮਣੀ ਕਮੇਟੀ ਸਾਡੇ ਬਜ਼ੁਰਗਾਂ ਨੇ ਕਿਉਂ ਸ਼ਹੀਦਾਂ ਦਿੱਤੀਆਂ ਮਾਮਾ ਨੇ ਪੁੱਤ ਨੂੰ ਸ਼ਹੀਦ ਕਰਾਏ ਪੰਥ ਨੇ ਆਪਣੀਆਂ ਜਾਇਦਾਦਾਂ ਖੁਰਕ ਰਈਆਂ ਇਹਨਾਂ ਵਾਸਤੇ ਉਸ ਹਾਊਸਵਾਲੇ ਜਿਹੜੇ ਐਸਵੀ ਮੈਂਬਰਾਂ ਮੈਂ ਕਾਲੀ ਕੱਟੀ ਜਿਹੜੀ ਪੱਟੀ ਬੰਨ੍ਹਿਆ ਮੈਨੂੰ ਸੰਗਤ ਨੇ ਕਹਿ ਕੇ ਭੇਜਿਆ ਸੀ ਸਾਡੀ ਨਮਾਇੰਗੀ ਨਹੀਂ ਕਰਦਾ ਤੂੰ ਉੱਥੇ ਦਾ ਏ ووٹ ਸਾਡੀ ਆ ਜਿਹੜੀ ਤੁਹਾਨੂੰ ووٹ ਪਾਈ ਸੀਗੇ ਅਸੀਂ ਸਾਨੂੰ ਜਵਾਬ ਦੇ ਨਹੀਂ ਪਿੰਡਾਂ ਵਿੱਚ ਘੇਰਾਂਗੇ ਕਹਿੰਦੇ ਸਿੰਘ ਸਾਹਿਬਾਨ ਨੂੰ ਤੁਸੀਂ ਸਤਿਕਾਰ ਦੇਣਾ ਹੈ ਜਾਂ ਤੁਸੀਂ ਉਹਨਾਂ ਨੂੰ ਬੇਵਤ ਕਰਨਾ ਹੈ ਮੈਂ ਰੋਜ਼ ਦੇ ਵਜੋਂ ਬਾਈਕਾਟ ਕਰਦਾ ਅਸੀਂ ਬਾਈਕਾਟ ਕਰਦੇ ਹਾਂ ਜਿ세 ਗੱਲ ਵੀ ਨਹੀਂ ਕਰ ਦਿੰਦੇ ਹੈਗੇ ਉਥੇ ਗੱਲ ਹੈ ਉਹਨਾਂ ਦੀ ਜਿਨ੍ਹਾਂ ਜੇ ਕੋਈ ਨਿੱਜੀ ਗਰਜਾਂ ਹੋਣਗੀਆਂ ਨਿੱਜੀ ਲਾਲਸਾਵਾਂ ਵਾਸਤੇ ਪੰਥ ਨੂੰ ਪਿੱਠ ਦੇ ਰਹੇ ਨੇ ਇਹ ਲੋਕ ਜਿਹੜੀ ਸ਼ਰਮ ਦੀ ਕਮੇਟੀ ਇਹਨਾਂ ਦੀ ਪਰੰਪਰਾ ਦੀ ਪਹਿਰੇਦਾਰ ਸੀ ਉਹੀ ਵੱਜ ਗਈ ਕੌਣ ਸਨਮਾਨ ਕਰੂ ਸਿੰਘ ਸਾਹਿਬਾਨ ਦਾ ਜਿਹੜੀ ਸ਼੍ਰੋਮਣੀ ਕਮੇਟੀ ਨੇ ਇਹਨਾਂ ਤਖਤਾਂ ਦੀ ਮਾਰਨ ਵਾਲਾ ਬਹਾਲ ਕਰਨੀ ਸੀ ਉਹੀ ਬਜਗੀ ਕਰਾਂਗੇ ਮੈਂ ਤਾਂ ਧਰਨੇ ਦੇ ਮੈਗਾ ਜੀਕੜੋ ਜਮਾਤ ਕਰੋ ਤੁਹਾਡੀ ਗੱਲੇ ਨੇ ਦੋ ਮੈਂ ਹਾਂ ਜੀ ਛੱਡੀ ਨਾ ਛੱਡੀ ਨਾ ਜੇ ਤੁਸੀਂ ਬਹੁਤ ਬਹੁਤ ਇਜਲਾਸ ਕਰਤੋਂ ਆਹ ਕੱਢ ਕਰ ਰਿਹਾ ਜੀ ਜਦੋਂ ਸਾਡੀ ਗੱਲ ਕੋਈ ਕਰਕੇ ਟੱਕਰ ਕੇ ਅਸੀਂ ਸ਼ਾਂਤ ਰਹੇ ਹਰ ਕਰਮਿਕ ਨੂੰ ਵੀ ਸਾਰੇ ਦੋਸਾ ਲੱਗੇ ਜੀ ਗੱਲ ਨਹੀਂ ਗੱਲ ਜਉਂਦੇ ਭਾਈ ਸਾਹਿਬ ਬਜਰ ਪੇਸ਼ ਹੋ ਗਿਆ ਕੋਈ ਚਰਚਾ ਨਹੀਂ ਸਿੰਘ ਸਾਹਿਬ ਆਨਦਾ ਸਾਡਾ ਬਵਾਤਾ ਦਾ ਚਾਣੀ ਪੈਸਾ ਪੀਏ ਆ ਬਾਏ ਨੂੰ ਸਾੜਾ ਸਾੜੇ ਅੰਦਰ ਕਿਹੜੀ ਗੱਲ ਰੱਖੀ ਸੀ ਤੁਹਾਡੇ ਵਾਸਤੇ ਉੱਥੇ ਖੜੇ ਹੋਏ ਸੀ ਟਾਈਮ ਮੰਗਿਆ ਸੀਗਾ ਜੀ ਇਹ ਸਰਪੰਚ ਬਾਏ ਆ ਗਿਆ ਨਾ ਕੋਠੀ ਨਾ ਤੇਰਾ ਆਈਡੀ ਤੋਂ ਛੁੜੋ ਛੁੜੋ ਪਿੱਛੇ ਰੁਕੋ ਕਵਰ ਆਜ ਆਈਡੀਆਂ ਫੜ ਜਰ ਕਰਕੇ ਹੋਰ ਯਾਰ ਤੂੰ ਕਰੰਦੇ ਆ ਲੈ ਆ ਗਿਆ ਹੋਰ ਇਸ ਤਰੀਕੇ ਨਾਲ ਲਾਇਆ ਗਿਆ ਮੈਨੂੰ ਪਤਾ ਰات ਕਰੋ ਤੇ ਸਿੰਘ ਸਾਹਿਬਾਂ ਨਾਲ ਬੱਲੇ ਬੱਲੇ ਆਪੜੀਆਂ ਪਤਰਨਾ ਉਹ ਬਾਈਡ ਕਰਨੀ ਪਿੱਛੇ ਲੇ ਕੇ ਚਾਲੀ ਗਏ ਸੀ ਪਿੱਛੇ ਦੇ ਲੰਮੇ ਫਿਰ ਚਰਚਾ ਕਰਾਉਣੀ ਚਾਹੁੰਦੇ ਹੈ ਵੀ ਇਹ ਲਾਇਆ ਕਿਉਂ ਗਿਆ ਇਹ ਆਪਣੇ ਜਨ ਗੋਸ ਸਿੰਘ ਸਾਹਿਬਾਂ ਨੂੰ ਇਹਨਾਂ ਨੇ ਤਰਕਾਰ ਕੁਝ ਕਰਕੇ ਲਾਇਆ ਜਿਹੜੇ ਦੋ ਲਾਇਆ ਉਹਨਾਂ ਦਾ ਕਾਰਨ ਵੀ ਦੱਸੋ ਕਿਉਂ ਲਾਇਆ ਉਹ ਤਰੀਕੇ ਜਿਹੜੇ ਫੈਸਲੇ ਸੀਗੇ ਖਾਸ ਕਰਕੇ ਸ਼੍ਰੀ ਅਕਾਲਪੁਰ ਸਾਹਿਬ ਦੀ ਸੰਗਤ ਤੋਂ ਦਿੱਤੇ ਗਏ ਸੀ ਉਹਨਾਂ ਫੈਸਲਿਆਂ ਕਰਕੇ ਜਿਹੜੇ ਕੁਝ ਲੋਕ ਸੀ ਉਹ ਉਹਨਾਂ ਤੋਂ ਪਰੇਸ਼ਾਨ ਸੀ ਕਿ ਜਿਹੜੇ ਫੈਸਲੇ ਆ ਸਾਡੇ ਮੁਤਾਬਕ ਨਹੀਂ ਆਏ ਸਾਨੂੰ ਸਜ਼ਾ ਜਾਰੀ ਲਈ ਗਈ। ਔਰ ਉਹਦੇ ਕਰਕੇ ਉਹਦੇ ਕਰਕੇ ਉਹਦੇ ਕਰਕੇ ਜਿਹੜਾ ਸੀ ਉਹ ਅਕਾਲ ਤਖਤ ਸਾਹਿਬ ਦੇ ਜਹਾਦਰਮ ਜਿਹੜਾ ਸੀ ਉਹ ਲਿਆ ਗਿਆ ਔਰ ਕਿਉਂਕਿ ਫੈਸਲੇ ਸਖਤ ਹੈ ਇਹਦੇ ਕਰਕੇ ਲਾਇਆ ਗਿਆ ਅਸੀਂ ਇਹ ਚਰਚਾ ਕਰਉਣੀ ਚਾਹੁੰਦੇ ਸੀ ਹਾਊਸ ਚ ਆਓ ਜੀ ਔਰ ਅਸੀਂ ਇਹ ਗੋੜਾ ਚਾਹਿਆ ਸਰਪਨੂ ਗਰਾਲ ਸਾਹਿਬ ਦੀ ਜੁਰੀਆ ਗੱਲ ਹੀ ਕਰਨੀ ਚਾਹੁੰਦੇ ਸੀ ਉਹਨਾਂ ਦੇ ਆਇਆ ਇੱਕ ਸੈਕਿੰਡ ਬੇਟਾ ਉੱਥੇ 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 ਖੜ੍ਹ ਜਾਓ ਠੀਕ ਹੈ ਬਈ ਆਪਣੀ ਗੱਲ ਰੱਖੋ ਆਪਣੀ ਗੱਲ ਰੱਖੋ ਆਪਣੀ ਗੱਲ ਰੱਖੋ ਥੰਡੇ ਕਰ ਦਿਓ ਥੋੜਾ ਜਿਆਦਾ ਥੰਡੇ ਕਰ ਦਿਓ ਪਲੀਜ਼ ਅੱਜ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਅੰਤਰੀਂ ਕਮੇਟੀ ਨੇ ਜਥੇਦਾਰ ਸਹਿਬਾਨ ਨੂੰ ਲਾਣ ਵਾਸਤੇ ਫੈਸਲੇ ਕੀਤੇ ਸੀ ਅਸੀਂ ਜਨਰਲ ਹਾਊਸ ਦੇ ਵਿੱਚ ਉਹ ਦੋ ਅੰਤਰੀਂ ਕਮੇਟੀ ਦੇ ਮਤੇ ਰੱਦ ਕਰਨ ਵਾਸਤੇ 40 ਮੈਂਬਰਾਂ ਨੇ ਲਿਖ ਕੇ ਦਿੱਤਾ ਸੀ ਔਰ ਅਸੂਲਾਂ ਅਨੁਸਾਰ ਉਹ এজেন্ডੇ ਦੀ ਆਈਟਮ ਹੋਣੀ ਚਾਹੀਦੀ ਸੀ ਪਰ ਅੱਜ ਦੀ ਮੀਟਿੰਗ ਦੇ ਵਿੱਚ ਇਹ ਮਸਲਾ এজেন্ডੇ ਦੀ ਆਈਟਮ ਨਹੀਂ ਸੀ ਔਰ ਇਥੋਂ ਤੱਕ ਕਿ ਜਦੋਂ ਮੈਂ ਖੜੀ ਹੋਈਆਂ ਗੱਲ ਕਰਨ ਵਾਸਤੇ ਤਾਂ ਇਸ ਤਰ੍ਹਾਂ ਦੇ ਕੁਝ ਬੰਦਿਆਂ ਨੇ ਇਹ ਵੀ ਲਿਹਾਜ਼ ਨਹੀਂ ਕੀਤਾ ਕਿ ਇੱਕ ਬੀਬੀ ਮੈਂਬਰ ਖੜੀ ਹੈ ਇਹ ਇੱਧਰ ਉੱਧਰ ਧੱਕੇ ਮਾਰਨ ਤੇ ਮਾਈਕ ਖੋਨ ਤੇ ਪਹਿੜੀ ਸ਼ਬਦਾਵਲੀ ਵਰਤਨ ਤੇ ਆ ਗਏ ਔਰ ਇਸ ਕਿਸਮ ਦੀ ਜਿਹੜੀ ਘਟੀਆਂ ਕਾਰਵਾਈ ਅੱਜ ਇਸ ਬਾਦਲਦਲ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਕੀਤੀ ਹੈ ਉਹਦੀ ਮੈਂ ਬਹੁਤ ਨਿੰਦਾ ਕਰਦੀ ਆ ਮਤੇ ਤਾਂ ਇੱਕ ਗੱਲ ਤੁਹਾਨੂੰ ਤਾਂ ਇਹ ਤਮੀਜ਼ ਨਹੀਂ ਹੈਗੀ ਕਿ ਇਹ ਕਿਸੇ ਅਗਰ ਬੀਬੀ ਮਸਲਾ ਪੰਥਕ ਉਠਾ ਰਹੀ ਹੈ ਅਤੇ ਤੁਸੀਂ ਉਸ ਪੰਥਕ ਮਸਲੇ ਨੂੰ ਸੁਣਨਾ ਕੀ ਹੈ ਤੁਹਾਨੂੰ ਤਾਂ ਬਿਹੇਵੀਅਰ ਦੀ ਤੁਹਾਡੀ ਜਿਹੜੀ ਹੈਗੀ ਹੈ ਤੁਹਾਨੂੰ ਸਿੱਖਣ ਦੀ ਜ਼ਰੂਰਤ ਹੈ ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਬਸ ਨਹੀਂ ਕਰਾਂਗੇ ਸਾਨੂੰ ਇਹ ਅਧਿਕਾਰ ਹੈ ਕਿ ਜਦੋਂ ਕਿਸੇ ਮੁੱਦੇ ਦੇ ਉੱਪਰ ਵਿਚਾਰ ਨਹੀਂ ਹੁੰਦੀ ਤਾਂ 15 ਮੈਂਬਰ ਪਹਿਲੇ ਨੋਟਿਸ ਦੇ ਕੇ ਆਪਣੇ ਲੈਵਲ ਦੇ ਉੱਪਰ ਜਨਰਲ ਹਾਊਸ ਬੁਲਾ ਸਕਦੇ ਹਨ ਔਰ ਅਸੀਂ ਵਿਚਾਰ ਕਰਾਂਗੇ ਕਿ ਇਸ ਮੁੱਦੇ ਦੇ ਉੱਪਰ ਅਸੀਂ ਮੈਂਬਰ ਇਕੱਠੇ ਹੋ ਕੇ ਦੁਬਾਰਾ ਜਨਰਲ ਹਾਊਸ ਬੁਲਾਈਏ ਜੇ ਤਾਂ ਪ੍ਰਧਾਨ ਜੀ ਬੁਲਾਣਗੇ ਤਾਂ ਬਹੁਤ ਵਧੀਆ ਜੇ ਨਹੀਂ ਬੁਲਾਣਗੇ ਤਾਂ ਵੀ ਕਾਨੂੰਨ ਦੇ ਅਨੁਸਾਰ ਸਾਨੂੰ 15 ਮੈਂਬਰਾਂ ਨੂੰ ਅਧਿਕਾਰ ਹੋਏਗਾ ਕਿ ਅਸੀਂ ਜਨਰਲ ਹਾਊਸ ਬੁਲਾ ਕੇ ਇਸ ਬਾਰੇ ਵਿਚਾਰ ਵੀ ਕਰੀਏ ਔਰ ਇਸ ਬਾਰੇ ਕੋਈ ਫੈਸਲਾ ਵੀ ਕਰ ਲਈਏ ਅੱਜ ਬੜਾ ਅਫਸੋਸ ਹੋਇਆ ਹੈ ਹਰ ਮੈਂਬਰ ਇਹ ਗੌਰਵ ਮਹਿਸੂਸ ਕਰਦਾ ਹੈ ਕਿ ਮੈਂ ਉਸ ਸੰਸਦਾ ਦਾ ਮੈਂਬਰ ਹੈ ਜਿਹੜੀ ਸੰਸਦਾ ਕੌਮ ਦੀ ਪਾਰਲੀਮੈਂਟ ਵਿੱਚ ਜੋ ਜਾਰੀ ਜਾਂਦੀ ਹੈ ਹਰ ਮੈਂਬਰ ਇਹ ਮਹਿਸੂਸ ਕਰਦਾ ਹੈ ਕਿ ਸ਼ੋਮਨੀ ਕੁਦਰ ਪਰੰਧ ਕਮੇਟੀ ਦੇ ਕਿਤੇ ਗੁਰਮਤ ਦਾ ਘਾਨ ਹੋਵੇ ਕਿਤੇ ਮर्यादा ਦੀ ਗੱਲ ਆਵੇ ਜਾਂ ਸਾਡੀ ਕੋਈ ਚਿੰਤਾ ਹੋਵੇ ਤੇ ਸਾਰੇ ਬੈਠ ਕੇ ਅਸੀਂ ਮਿਲ ਬੈਠ ਕੇ ਸੰਵਾਦ ਕਰੀਏ ਕਿ ਗੁਰਨਾਨ ਸਿੰਘ ਸਾਹਿਬ ਨੇ ਸਾਨੂੰ ਇਹ ਰੀਤ ਦਿੱਤੀ ਹੈ ਕਿ ਗੁਰਮਖ ਬੈਸੋ ਸਫਾ ਬਿਛਾਏ ਦੇ ਮਾਹਵਾਂ ਅਨੁਸਾਰ ਅਸੀਂ ਸਮਝ ਕਰ ਸਕੀਏ ਅਸੀਂ ਇਸੇ ਕਰਕੇ ਅਜੰਡੇ ਵਿੱਚ ਮਤਾ ਲਿਆਉਣ ਵਾਸਤੇ ਕੁਝ ਦਿਨ ਪਹਿਲਾਂ ਅਸੀਂ ਇੱਕ ਮਤਾ ਭੇਜਿਆ ਜਿਹਦੇ ਉੱਤੇ ਕੇਵਲ 42 ਮੈਂਬਰ ਨਹੀਂ ਅੱਜ ਵੱਖਰੀ ਗੱਲ ਹੈ ਕਿ ਮੈਂਬਰ ਉੱਥੇ ਚਾਪਲੂਸੀ ਕਰ ਰਹੇ ਸੀ ਲੇਕਿਨ ਬਹੁਤਾਤ ਮੈਂਬਰ ਕਹਿ ਰਹੇ ਸੀ ਜੋ ਹੋਇਆ ਗਲਤ ਹੋਇਆ ਇਵਨ ਚੀਫ ਸਕਤੀ ਨੇ ਕਿਹਾ ਜੋ ਹੋਇਆ ਗਲਤ ਹੋਇਆ ਪ੍ਰਧਾਨ ਪ੍ਰਧਾਨ ਨੇ ਕਿਹਾ ਜੋ ਹੋਇਆ ਗਲਤ ਹੋਇਆ ਮੈਂ ਪੁੱਛਦੀ ਆ ਕਿ ਪ੍ਰਧਾਨ ਜੀ ਨੇ ਕਿਹੜੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀ ਕੀ ਉਹ ਅੱਜ ਨੈਤਿਕਤਾ ਬਹਾਲ ਹੋ ਗਈ ਹੈ ਜਿਹੜੀ ਨੈਤਿਕਤਾ ਉਹਨਾਂ ਨੂੰ ਛੋਟ ਵੱਜੀ ਸੀ ਛੱਟ ਵੱਜੀ ਸੀ ਉਹ ਅੱਜ ਨੈਤਿਕਤਾ ਬਹਾਲ ਹੋ ਗਈ ਹੈ ਮੈਂ ਤੇ ਸਮਝਦੀ ਸੀ ਕਿ ਸ਼ਾਇਦ ਪ੍ਰਧਾਨ ਸਾਹਿਬ ਵਾਪਸ ਆ ਕੇ ਆਪਣੀ ਨੈਤਿਕਤਾ ਨੂੰ ਦਿਖਾਉਣਗੇ ਪਰ ਅੱਜ ਦੁੱਖ ਹੋਇਆ ਕਿ ਅਸੀਂ ਮਤਾ ਜਿਹੜਾ ਪਹਿਲਾਂ ਦਿੱਤਾ ਸੀ ਵੀ ਉਹਨੂੰ ਮਤੇ ਵਿੱਚ ਸ਼ਾਮਲ ਕੀਤਾ ਜਾਵੇ ਇੱਕ ਇੱਕ ਵਿਅਕਤੀ ਵੀ ਸਿਧਾਂਤ ਦੀ ਗੱਲ ਕਰੇ ਨਾ ਇੱਕ ਮੈਂਬਰ ਵੀ ਗੁਰਮਤ ਦੀ ਗੱਲ ਕਰੇ ਨਿਸਬਾ ਦੀ ਗੱਲ ਕਰੇ ਤਾਂ ਉਹਨੂੰ ਸੁਣਨਾ ਚਾਹੀਦਾ ਹੈ ਉਹਦੀ ਵਿਚਾਰ ਲੈਣੀ ਚਾਹੀਦੀ ਅਸੀਂ ਇੱਕੋ ਗੱਲ ਮੰਗੀ ਕਿਰਨਜੋਤ ਜੀ ਖੜੀ ਹੋਈ ਕਿ ਅਸੀਂ ਮਤਾ ਜਿਹੜਾ ਉਹ ਕਿੱਥੇ ਹੈ ਕਹਿੰਦੇ ਜੀ ਲਿਆਵਾਂਗੇ ਲੇਕਿਨ ਨਹੀਂ ਲਿਆਂਦਾ ਜਦੋਂ ਅਸੀਂ ਥੋੜਾ ਖੜੇ ਹੋ ਕੇ ਕਿਹਾ ਕਿ ਮਤਾ ਜਿਹੜਾ ਉਹ ਚਰਚਾ ਹੀ ਕਰਨੀ ਹੈ ਜਿਹੜੇ ਮੈਂਬਰ ਨਹੀਂ ਸ਼ਾਮਲ ਹੋਣਗੇ ਨਾ ਹੋਣ ਜਿਹੜੇ ਇਹਦੇ ਵਿਰੋਧ ਵਿੱਚ ਹੋਣਗੇ ਵਿਰੋਧ ਚ ਹੋ ਜਾਣ ਜਿਹੜੇ ਹੱਕ ਚ ਹੋਣਗੇ ਹੱਕ ਚ ਹੋ ਜਾਣ ਪ੍ਰਧਾਨ ਜੀ ਤੁਸੀਂ ਦੱਸੋ ਮੈਂ ਉੱਠ ਕੇ ਕਿਹਾ ਪ੍ਰਧਾਨ ਜੀ ਤੁਸੀਂ ਦੱਸੋ ਕੀ ਤੁਸੀਂ ਜਿਹੜੇ ਮਤੇ ਅਸੀਂ ਰੱਦ ਕਰਾਉਣ ਲਈ ਲੈਂਦੇ ਐ ਤੁਸੀਂ ਇਹਦੇ ਹੱਕ 'ਚ ਹੈਗੇ ਹੋ ਜੇ ਹੱਕ 'ਚ ਤਾਂ ਵੀ ਦੱਸੋ ਅਸੀਂ ਮੰਨ ਲਾਗੇ ਗੁਰਪ੍ਰਾਂਸਾ ਦੀ ਜੂਰੀ ਵਿੱਚ ਪਰ ਤਕਲੀਫ ਇਸ ਗੱਲ ਦੀ ਹੋਈ ਕਿ ਇਸ ਤਰ੍ਹਾਂ ਸਖਾ ਕੇ ਲਗਾਏ ਸੀ ਮੈਂਬਰਾਂ ਨੂੰ ਕਿ ਉਹ ਸਾਰੇ ਮੈਂਬਰ ਘੇਰਾ ਇਦਾਂ ਪਾ ਲਿਆ ਕਿ ਬੀਬੀ ਕਿਰਨਜੋਤ ਕੌਰ ਜੀ ਜੋ ਖੜੇ ਹੋਏ ਮਾਈਕ ਹੀ ਚੋੱਕੇ ਲਾਗੇ ਗੱਲ ਹੀ ਨਹੀਂ ਕਰ ਦਿੱਤੀ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਹੁਣ ਜਾ ਕੇ ਕਿੱਥੇ ਬੋਲੀਏ ਕਿ ਅਸੀਂ ਵੀ ਉਹਨਾਂ ਲੋਕਾਂ 'ਚ ਜਾ ਕੇ ਬੈਠੀਏ ਜਿੱਥੇ ਅਸੀਂ ਰੋਸ ਤਾਂ ਦੇ ਚੱਲਦੇ ਆ ਸਿੱਖ ਪੰਥ ਸਾਰੇ ਦੁਨੀਆ ਪਰ ਚ ਤਰਾ ਤਰਾ ਕਰ ਰਿਹਾ ਹੈ ਦੁਨੀਆ ਪਰ ਇਹਨਾਂ ਨੂੰ ਲਾਂਹਤਾ ਪਾ ਰਿਹਾ ਅਸੀਂ ਵੀ ਭਾਗੀਵਾਲ ਵਿੱਚ ਹੀ ਆ ਸਾਡਾ ਵੀ ਇਤਿਹਾਸ ਕਾਲਾ ਇਤਿਹਾਸ ਲਿਖਿਆ ਜਾਣਾ ਸਾਨੂੰ ਚਿੰਤਾ ਇਸ ਗੱਲ ਦੀ ਹੈ ਸੋ ਮੈਂ ਸਮਝੀ ਦੀ ਹੈ ਕਿ ਅੱਜ ਇਹਨਾਂ ਨੇ ਬੜੀ ਇੱਕ ਤੇ ਬਦਸਲੂਕੀ ਕੀਤੀ ਅਸੀਂ ਬੜੇ ਨਿਮਰਤਾ ਨਾਲ ਉੱਠ ਕੇ ਮਤਾ ਪਾਸ ਕਰ ਕਹਿਣ ਲੱਗੇ ਸੀ ਚਰਚਾ ਕਰੋ ਲੇਕਿਨ ਉਹਨਾਂ ਨੇ ਸੁਣਵਾਈ ਨਹੀਂ ਕੀਤੀ ਪ੍ਰਧਾਨ ਜੀ ਨੇ ਇੱਕਦਮ ਸਾਰੇ ਮਤੇ ਪੜਨੇ ਸ਼ੁਰੂ ਕਰਤੇ ਅਸੀਂ ਖੇ ਵੀ ਸੁਣੇ ਅਸੀਂ ਕਹਿੰ ਗਾ ਕੋਈ ਗੱਲ ਨਹੀਂ ਜੀ ਤੁਸੀਂ ਮਤੇ ਪੜੋ ਅਸੀਂ ਸੁਣਾਂਗੇ ਅਸੀਂ ਕੱਲਾ ਕੱਲਾ ਮਤਾ ਸੁਣਿਆ ਪੂਰੇ ਬਚਤ ਨੂੰ ਕਹੇ ਸਰਬਸੰਮਤੀ ਦੇ ਪ੍ਰਵਾਨ ਲੇਕਿਨ ਅਸੀਂ ਅੱਜ ਇਹ ਮਹਿਸੂਸ ਕੀਤਾ ਕਿ ਜੇ ਇਸ ਤਰ੍ਹਾਂ ਇਹਨਾਂ ਨੇ ਨਹੀਂ ਚर्चा ਕਰਨੀ ਅਸੀਂ ਸਪੈਸ਼ਲ ਇਜਲਾਸ ਦੀ ਮੰਗ ਕਰਦੇ ਜੇ ਇਹ ਨਹੀਂ ਬੁਲਾਉਣਗੇ 15 ਦਿਨਾਂ ਚ ਫਿਰ ਅਸੀਂ ਆਪ 15 ਦਿਨਾਂ ਦਾ ਟਾਈਮ ਦੇ ਕੇ ਸੇ ਆਪਣਾ ਇਜਲਾਸ ਆਪ ਕਰਾਂਗੇ ਸਾਰੇ ਮੈਂਬਰ ਜੀ ਦੇਖੋ ਖੜੀ ਜਿਹੜੀ ਮੈਂਬਰ ਜਿਹੜੀ ਜੋ ਹੱਦ ਬਿਹੇਵੀਅਰ ਕੀਤਾ ਗਿਆ ਤੁਹਾਡੇ ਮੈਂਬਰ ਬੜਾ ਹੀ ਨਿੰਦਾਯੋਗ ਜੀ ਸਰ ਸਾਹਿਬ ਤੇ ਸ਼ਿਕਾਇਤ ਦੋਗੇ ਜੀ ਸ਼੍ਰੀ ਅਕਾਤ ਹੈ ਸਭ ਤੇ ਨਾ ਧਜੀਆਂ ਉਡਾਈਆਂ ਪਈਆਂ ਸ਼੍ਰੀ ਕਾਦਰ ਸਾਹਿਬ ਤਾਂ ਜਥੇਦਾਰ ਤੇ ਇੱਥੇ ਆਇਆ ਹੀ ਨਹੀਂ ਸਿੰਘ ਸਾਹਿਬ ਇਹ ਕਹਿ ਰਹੇ ਨੇ ਇਹਨਾਂ ਨੇ ਲਾਇਆ ਨਹੀਂ ਸਿੰਘ ਸਾਹਿਬ ਹੈਡ ਗ੍ਰੰਥਰੀ ਤੇ ਆਏ ਇੱਥੇ ਹੈ ਕੌਣ ਸੀ ਦੱਸੋ ਅੱਜ ਜਿਹੜੇ ਆਪ ਵੀ ਨੇ ਹਾਜ਼ਰ ਹੋ ਰਹੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੋ ਗਜ ਹੋਇਆ ਗਲਤ ਹੋਇਆ ਜੇ ਸ਼੍ਰੋਮਣੀ ਕਮੇਟੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਨਿਜਮਾ ਦੀ ਪਾਲਣਾ ਨਹੀਂ ਕਰੇਗੀ ਤਾਂ ਕੌਣ ਕਰੇਗਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਸਿਧਾਂਤਾਂ ਦਾ ਕਤਲ ਕਰੇਗੀ ਤੇ ਕੌਣ ਇਹਦੀ ਪਾਲਣਾ ਕਰੇਗਾ ਜੋ ਸਰਬਉੱਚ ਦਾ ਸ਼੍ਰੀ ਅਕਾੰਤ ਸਾਹਿਬ ਦੀ ਪ੍ਰਭੂਸਤਾ ਉਹਦੇ ਸਿਧਾਂਤ ਉਹਦੀ ਮਰਿਆਦਾ ਦਾ ਕਤਲ ਜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਜਿਹੜੀ ਕਸਟੋਡੀਅਨ ਹੈ ਇਹ ਹੀ ਕਰੇਗੀ ਤੇ ਪਾਲਣਾ ਕੌਣ ਕਰੇਗਾ ਬਸ ਧੋਖੇ ਸਭ ਤੋਂ ਜਥੇਦਾਰ ਨੂੰ ਲੈ ਕੇ ਕੋ ਮਤਾ ਲਿਆਂਦਾ ਜਾਣਾ ਉਹ ਲਿਆਂਦਾ ਦੀ ਮਤਾ ਕਿ ਉਹ ਮਤਾ ਪ੍ਰਮਾਣ ਕਰਨ ਦੇ ਯੋਗ ਹੈ ਤਾਂ ਕੋਈ ਮਤਾ ਨਹੀਂ ਲਿਆਂਦਾ ਕੋਈ ਮਤਾ ਨਹੀਂ ਲਿਆਂਦਾ ਨਾ ਨਾ ਇਹਦੇ ਕਿ ਪੀੜੀ ਵਿਧਾਨ ਬਣਾਵਾਂਗੇ ਇਹਦਾ ਕਈ ਕਮੇਟੀਆਂ ਬਣੀਆਂ ਜੀ ਕਮੇਟੀ ਬਣਾਵਾਂਗੇ ਵਿਧੇ ਬਣਾ ਮਾ ਕੇ ਤੇ ਸਾਨੂੰ ਵੀ ਪਤਾ ਹੈ ਉਹਦੇ ਪਹਿਲਾਂ ਵੀ ਆਇਆ ਵਿਦਵਾਨਤੀ ਸਾਹਿਬ ਨੇ ਵੀ ਦਿੱਤਾ ਸੀ ਪਹਿਲਾਂ ਵੀ ਆਇਆ ਸੀ ਸੋ ਉਹ ਗੱਲ ਛੱਡੋ ਜਿਹੜੇ ਲਾਏ ਸੀ ਉਹਨਾਂ ਨੂੰ ਬੇਅਪਤ ਕੀਤਾ ਗਿਆ ਉਹਨਾਂ ਨੂੰ ਇੰਨਾ ਤੁਸੀਂ ਕਿਰਦਾਰ ਖੁਸ਼ੀ ਕੀਤੀ ਗਈ ਪਰਿਵਾਰਾਂ ਦੀ ਤਬਾਹ ਕਰਕੇ ਰੱਖ ਦਿੱਤਾ ਉਹਨਾਂ ਦੇ ਕੌਣ ਜ਼ਿੰਮੇਵਾਰ ਹੈ ਇੱਕ ਸੈਂਕੜੇ ਸਾਲ ਵੱਲ ਰੋਸ ਤਾਂ ਨਾ ਦਿੱਤਾ ਜਾ ਰਿਹਾ ਹਰ ਸਿੱਖ ਅੱਜ ਰੋਸ ਵਿੱਚ ਹੈ ਹਰ ਸਿੱਖ ਉਹ ਵੀ ਸਿੱਖ ਨੇ ਉਹ ਪੰਥਕ ਨੇ ਉਹ ਪੰਥੀ ਸ਼ਕਤੀ ਨੇ ਸਾਰੇ ਤੇ ਜੇ ਅਸੀਂ ਰੋਸ ਕਰ ਰਹੇ ਹਾਂ ਜੀ ਇਹ ਤਾਂ ਮਤੇ ਸਾਡਾ ਹੈ ਉਹ ਬਾਹਰ ਕਰ ਰਹੇ ਆ ਉਹ ਸਾਡੀ ਸਪੋਰਟ ਕਰ ਰਹੇ ਆ ਉਹ ਬਾਹਰ ਉਹ ਸਾਡੇ ਮਤੇ ਹੀ ਸਪੋਰਟ ਕਰ ਰਹੇ ਆ ਕਿਉਂਕਿ ਸਾਰੀ ਕੌਮ ਜਰੀਏ ਨਾ ਉਹ ਚਿੰਤਤ ਹੈ ਦੇਸ਼ ਵਿੱਚ ਤੇ ਵਿਦੇਸ਼ ਵਿੱਚ ਜਿੱਥੇ ਬੈਠੇ ਹੈ ਕਾਮ ਚਿੰਤਤ ਹੈ ਕਿ ਐਡੀ ਵੱਡੀ ਸੰਸਥਾ ਦਾ ਘਾਨ ਹੋ ਜੇ ਔਰ ਸ਼੍ਰੀ ਕਾਤਰਸਾਈ ਸਰਪਚਤਾ ਦਾ ਐਡਾ ਵੱਡਾ ਨੁਕਸਾਨ ਹੋ ਜੇ ਉਹਦੀ ਮਾਨ ਮਰਿਆਦਾ ਤੇ ਅੱਜ ਸੱਤ ਵਜੇ ਮੈਂ ਸਭੀ ਦੇ ਪ੍ਰਧਾਨ ਨੂੰ ਅੱਜ ਕੋਈ ਹੱਕ ਨਹੀਂ ਪ੍ਰਧਾਨਖ ਹੋਣ ਦਾ